ਪਾਠ ਸਫਲ ਕਿਵੇਂ ਬਣੀਏ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਸਫਲਤਾ ਪ੍ਰਾਪਤੀ ਲਈ ਵੱਖ-ਵੱਖ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਪ੍ਰੇਰਿਤ ਕਰਨਾ। ਅੱਜ ਜਸਵੀਰ ਬਹੁਤ ਉਦਾਸ ਸੀ। ਉਹ ਅੰਦਰੋਂ-ਅੰਦਰ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਬਚਪਨ ਤੋਂ ਕਾਲਜ ਸਮੇਂ ਤੱਕ ਉਹ ਆਪਣੀ ਜਮਾਤ ਵਿੱਚ ਅੱਵਲ ਆਉਂਦਾ ਰਿਹਾ, ਪਰੰਤੂ ਅਜੇ ਤੱਕ ਉਸ ਨੂੰ ਨੌਕਰੀ ਰੂਪੀ ਕਾਮਯਾਬੀ ਹੱਥ ਨਹੀਂ ਲੱਗੀ ਸੀ। ਉਹ ਕਿਸਮਤ ਨੂੰ ਕੋਸਦਾ ਹੋਇਆ ਗਿਲਾ ਕਰ ਰਿਹਾ ਸੀ ਕਿ ਉਸ ਦੇ ਨਾਲ ਦੇ ਵਿਦਿਆਰਥੀ ਸਾਥੀ, ਜੋ ਉਸ ਤੋਂ ਘੱਟ ਅੰਕ ਲੈਂਦੇ ਸਨ, ਅੱਜ ਕਾਮਯਾਬ ਹਨ। ਜਸਵੀਰ ਦੀ ਮਾਂ ਸਤਵੰਤ ਕੌਰ, ਜਿਸ ਨੇ ਉਸ ਨੂੰ ਪੜ੍ਹਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ, ਉਹ ਵੀ ਅੱਜ ਰੱਬ ਨੂੰ ਉਲਾਂਭੇ ਦੇ ਰਹੀ ਸੀ ਕਿ ਕਿਵੇਂ ਲੋਕਾਂ ਦੇ ਘੱਟ ਪੜ੍ਹਨ ਵਾਲੇ ਅਤੇ ਬੁੱਧੂ ਜਿਹੇ ਜਾਪਣ ਵਾਲੇ ਬੱਚੇ ਕਾਮਯਾਬ ਹੋ ਗਏ ਹਨ। ਇੱਕ ਦਿਨ ਜਸਵੀਰ ਮਨੋ-ਮਨੀ ਧੁਖਦਾ ਆਪਣੇ ਸਕੂਲ ਦੇ ਅਧਿਆਪਕ ਸਰਦਾਰ ਨਿਰੰਜਣ ਸਿੰਘ ਕੋਲ ਜਾ ਪਹੁੰਚਿਆ। ਫਤਿਹ ਬੁਲਾਉਣ ਉਪਰੰਤ ਉਸ ਨੇ ਆਪਣੇ ਅਧਿਆਪਕ ਨੂੰ ਭਰੇ ਹੋਏ ਗੱਚ ਨਾਲ ਪੁੱਛਿਆ।
ਮਾਸਟਰ ਜੀ, ਮੇਰੀ ਪੜ੍ਹਾਈ ਵਿੱਚ ਕੀ ਕਮੀ ਰਹਿ ਗਈ ਸੀ ਜੋ ਮੈਂ ਅੱਜ ਵਿਹਲਾ ਫਿਰ ਰਿਹਾ ਹਾਂ?
ਬੋਲਦੇ ਹੋਏ ਜਸਵੀਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਪਏ। ਨਿਰੰਜਣ ਸਿੰਘ ਨੇ ਜਸਵੀਰ ਨੂੰ ਹੌਸਲਾ ਦਿੰਦੇ ਹੋਏ ਘੁੱਟ ਕੇ ਸੀਨੇ ਨਾਲ ਲਾ ਲਿਆ ਅਤੇ ਕਿਹਾ।
ਤੂੰ ਤਾਂ ਸਾਡਾ ਬਹੁਤ ਹੀ ਆਗਿਆਕਾਰੀ ਤੇ ਹੁਸ਼ਿਆਰ ਵਿਦਿਆਰਥੀ ਰਿਹਾ ਏਂ, ਘਬਰਾਉਣਾ ਨਹੀਂ, ਕਾਮਯਾਬੀ ਜ਼ਰੂਰ ਮਿਲੇਗੀ। ਪਰ ਮਾਸਟਰ ਜੀ, ਤੁਹਾਨੂੰ ਯਾਦ ਹੈ ਮੇਰੀ ਕਲਾਸ ਦਾ ਹਰਮਨ, ਜੋ ਅਕਸਰ ਪੜ੍ਹਾਈ ਵਿੱਚ ਮਸਾਂ ਹੀ ਸੱਠ ਪ੍ਰਤੀਸ਼ਤ ਨੰਬਰ ਲੈਂਦਾ ਸੀ ਅਤੇ ਮੈਂ ਕਦੇ ਪਚਾਨਵੇਂ ਪ੍ਰਤੀਸ਼ਤ ਤੋਂ ਘੱਟ ਨੰਬਰ ਨਹੀਂ ਲਏ ਸੀ। ਹਾਂ ਪੁੱਤਰ, ਮੈਨੂੰ ਯਾਦ ਹੈ। ਸਕੂਲ ਤੋਂ ਉਪਰੰਤ ਅਸੀਂ ਦੋਵਾਂ ਨੇ ਇੱਕੋ ਕਾਲਜ ਵਿੱਚੋਂ ਐਮ ਬੀ ਏ ਕੀਤੀ ਅਤੇ ਉੱਥੇ ਵੀ ਮੇਰੇ ਅੰਕ ਉਸ ਤੋਂ ਵਧੇਰੇ ਸਨ, ਪਰੰਤੂ ਅੱਜ ਉਸ ਦੀ ਕਿਸਮਤ ਦੇਖੋ, ਉਹ ਇੱਕ ਵੱਡੀ ਕੰਪਨੀ ਵਿੱਚ ਮੈਨੇਜਰ ਲੱਗਾ ਹੋਇਆ ਹੈ। ਅਸੀਂ ਇਕੱਠਿਆਂ ਇੰਟਰਵਿਊ ਦਿੱਤੀ, ਪਰੰਤੂ ਉਹ ਘੱਟ ਨੰਬਰਾਂ ਦੇ ਬਾਵਜੂਦ ਵੀ ਚੁਣਿਆ ਗਿਆ ਤੇ ਮੈਂ ਮਾੜੀ ਕਿਸਮਤ ਕਰਕੇ ਕਈ ਥਾਵਾਂ 'ਤੇ ਅਸਫਲ ਰਿਹਾ।
ਨਿਰੰਜਣ ਸਿੰਘ ਉਸ ਦੀ ਗੱਲ ਸੁਣ ਕੇ ਥੋੜ੍ਹਾ ਜਿਹਾ ਮੁਸਕਰਾਏ ਅਤੇ ਕਹਿਣ ਲੱਗੇ।
ਜਸਵੀਰ ਪੁੱਤਰ, ਅਜਿਹਾ ਨਹੀਂ ਹੈ। ਇਹਦੇ ਵਿੱਚ ਕਿਸਮਤ ਵਾਲੀ ਕੋਈ ਗੱਲ ਹੀ ਨਹੀਂ। ਆ ਬੈਠ, ਮੈਂ ਤੈਨੂੰ ਸਮਝਾਉਂਦਾ ਕਿ ਤੇਰੀ ਨਾ ਕਾਮਯਾਬੀ ਅਤੇ ਹਰਮਨ ਦੀ ਕਾਮਯਾਬੀ ਪਿੱਛੇ ਕੀ ਰਾਜ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੂੰ ਬਚਪਨ ਤੋਂ ਹੀ ਬਹੁਤ ਪੜ੍ਹਦਾ ਰਿਹਾ ਹੈ, ਪਰੰਤੂ ਤੂੰ ਪੜ੍ਹਾਈ ਤੋਂ ਇਲਾਵਾ ਕਦੇ ਵੀ ਖੇਡਾਂ, ਸੱਭਿਆਚਾਰਕ ਗਤੀਵਿਧੀਆਂ, ਭਾਸ਼ਣ ਮੁਕਾਬਲਿਆਂ ਅਤੇ ਹੋਰ ਗਤੀਵਿਧੀਆਂ ਵਿੱਚ ਹਿੱਸਾ ਨਹੀਂ ਲਿਆ। ਇੱਥੋਂ ਤੱਕ ਕਿ ਤੇਰੀ ਮਾਤਾ ਜੀ ਵੀ ਸਾਨੂੰ ਕਹਿੰਦੇ ਰਹੇ ਕਿ ਤੈਨੂੰ ਪੜ੍ਹਾਈ ਤੋਂ ਇਲਾਵਾ ਹੋਰ ਕਿਸੇ ਵੀ ਗਤੀਵਿਧੀ ਵਿੱਚ ਨਾ ਲਗਾਇਆ ਜਾਵੇ। ਤੇਰਾ ਬੌਧਿਕ ਵਿਕਾਸ ਤਾਂ ਹੁੰਦਾ ਰਿਹਾ, ਪਰੰਤੂ ਕਿਸੇ ਹੋਰ ਗਤੀਵਿਧੀ ਵਿੱਚ ਹਿੱਸਾ ਨਾ ਲੈਣ ਕਾਰਨ ਤੂੰ ਬਹੁਤ ਸਾਰੀਆਂ ਕੁਸ਼ਲਤਾਵਾਂ ਤੋਂ ਵਾਂਝਾ ਰਹਿ ਗਿਆ ਤੇ ਤੇਰੇ ਸੁਭਾਅ ਵਿੱਚ ਸੰਗਾਊਪਣ ਆ ਗਿਆ।
ਹੁਣ ਤੂੰ ਯਾਦ ਕਰ, ਹਰਮਨ ਤੇਰੇ ਤੋਂ ਭਾਵੇਂ ਅੰਕ ਘੱਟ ਲੈਂਦਾ ਰਿਹਾ, ਪਰੰਤੂ ਉਸਨੇ ਹਰ ਇੱਕ ਗਤੀਵਿਧੀ ਵਿੱਚ ਹਿੱਸਾ ਲਿਆ ਤੇ ਸਕੂਲ ਦੇ ਹਰ ਇੱਕ ਟੂਰ 'ਤੇ ਜਾਂਦਾ ਰਿਹਾ। ਅਜਿਹੀ ਕੋਈ ਗਤੀਵਿਧੀ ਨਹੀਂ ਸੀ ਜਿਸ ਵਿੱਚ ਉਹ ਭਾਗ ਨਹੀਂ ਸੀ ਲੈਂਦਾ। ਜਦੋਂ ਮੁਕਾਬਲਿਆਂ ਲਈ ਉਹ ਬਾਹਰ ਜਾਂਦਾ ਸੀ ਤਾਂ ਉਹ ਵੱਖ-ਵੱਖ ਲੋਕਾਂ ਦੇ ਸੰਪਰਕ ਵਿੱਚ ਆਉਂਦਾ ਸੀ, ਜਿਨ੍ਹਾਂ ਤੋਂ ਉਹ ਬਹੁਤ ਕੁਝ ਸਿੱਖਦਾ ਸੀ। ਇਹਨਾਂ ਗਤੀਵਿਧੀਆਂ ਵਿੱਚ ਭਾਗ ਲੈਣ ਕਰਕੇ ਉਸ ਦੀ ਸ਼ਖਸੀਅਤ ਵਿੱਚ ਨਿਖਾਰ ਆਇਆ ਤੇ ਤੂੰ ਇਹਨਾਂ ਸਿੱਖਿਆਵਾਂ ਤੋਂ ਵਾਂਝਾ ਰਹਿ ਗਿਆ। ਪੁੱਤਰ, ਸਿੱਖਿਆ ਦਾ ਅਸਲ ਮਨੋਰਥ ਇਕੱਲਾ ਅੱਖਰ ਗਿਆਨ ਹਾਸਲ ਕਰਨਾ ਨਹੀਂ ਹੁੰਦਾ, ਸਗੋਂ ਸਰਬਪੱਖੀ ਵਿਕਾਸ ਹੁੰਦਾ ਹੈ। ਸਕੂਲਾਂ ਕਾਲਜਾਂ ਵਿੱਚ ਹੁੰਦੀਆਂ ਵੱਖ-ਵੱਖ ਗਤੀਵਿਧੀਆਂ ਬੇਕਾਰ ਨਹੀਂ ਹੁੰਦੀਆਂ, ਸਗੋਂ ਸਿੱਖਿਆ ਦਾ ਹਿੱਸਾ ਹੁੰਦੀਆਂ ਨੇ। ਮਾਸਟਰ ਜੀ, ਤੁਸੀਂ ਠੀਕ ਕਹਿ ਰਹੇ ਹੋ। ਮੈਨੂੰ ਸਮਝ ਆ ਚੁੱਕੀ ਹੈ ਕਿ ਕਾਮਯਾਬੀ ਦਾ ਅਸਲ ਕਾਰਨ ਕੀ ਹੈ। ਹੁਣ ਮੈਂ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਵਾਂਗਾ, ਸਗੋਂ ਆਪਣੀਆਂ ਕਮੀਆਂ ਦੂਰ ਕਰਾਂਗਾ।
ਇਸ ਤੋਂ ਬਾਅਦ ਜਸਵੀਰ ਨੇ ਕਰੜੀ ਮਿਹਨਤ ਕੀਤੀ ਅਤੇ ਵੱਖ-ਵੱਖ ਕੁਸ਼ਲਤਾਵਾਂ ਦੀ ਟ੍ਰੇਨਿੰਗ ਲਈ, ਜਿਸ ਉਪਰੰਤ ਉਹ ਇੱਕ ਵਧੀਆ ਕੰਪਨੀ ਵਿੱਚ ਉੱਚੇ ਅਹੁਦੇ ਉੱਤੇ ਲੱਗ ਗਿਆ। ਅੱਜ ਉਹ ਮਠਿਆਈ ਦਾ ਡੱਬਾ ਲੈ ਕੇ ਨਿਰੰਜਨ ਸਿੰਘ ਦੇ ਘਰ ਪਹੁੰਚਿਆ ਅਤੇ ਮਾਸਟਰ ਜੀ ਦੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲੈਂਦਿਆਂ ਹੱਸਦੇ ਹੋਏ ਬੋਲਿਆ।
ਮਾਸਟਰ ਜੀ, ਮੇਰੀ ਕਿਸਮਤ ਜਾਗ ਗਈ ਹੈ।
ਨਿਰੰਜਣ ਸਿੰਘ ਖੁਸ਼ ਹੁੰਦੇ ਹੋਏ ਬੋਲੇ।
ਓਏ ਕਮਲਿਆ, ਕਿਸਮਤ ਨਹੀਂ, ਤੇਰਾ ਅੰਦਰੂਨੀ ਗਿਆਨ ਜਾਗ ਗਿਆ ਹੈ।
ਇਸ ਗੱਲ ਉਪਰੰਤ ਦੋਵੇਂ ਖੁਸ਼ੀ ਦੇ ਠਹਾਕੇ ਲਾਉਣ ਲੱਗੇ। ਅੱਜ ਜਸਵੀਰ ਨੂੰ ਸਮਝ ਆ ਚੁੱਕੀ ਸੀ ਕਿ ਸਫਲ ਬਣਨ ਲਈ ਕਿਹੋ ਜਿਹੀ ਸਿੱਖਿਆ ਲੈਣੀ ਜ਼ਰੂਰੀ ਹੈ।